ਉਹ ਇੱਕ ਕਚਰਾ ਸੀ ਡਸਟਬਿਨ ਦਰਸੋਈ ਦੇ ਵਿੱਚ ਪਿਆ ਇੱਕ ਹਰਿਆ ਆਇਆ ਐਮਐਲਏ ਆਮ ਬੰਦੇ ਨੂੰ ਆਮ ਤਰਿਆ ਫਿਰਦਾ ਜਿਹੜਾ ਕਰੇ ਆਮ ਉਹਦੀ ਕੋਈ ਵੈਲਿਊ ਨਹੀਂ ਸੀ ਹਰਿਆ ਆਇਆ ਸੀਗਾ ਕੋਈ ਗਲੀ ਦਾ ਵੀ ਨਹੀਂ ਉਹਨੂੰ ਕੋਈ ਪੁੱਛਦਾ ਤੇ ਉਹਨੂੰ ਐਮਪੀ ਬਣਾ ਕੇ ਤੇ ਕਿੱਦਾਂ ਦੀ ਵਜ੍ਹਾ ਉਹਨੂੰ ਪਾਰਲੀਮੈਂਟ ਵਿੱਚ ਭੇਜਿਆ ਉਹਦੀ ਇੱਜ਼ਤ ਵਧਾਈ ਉਹਨੂੰ ਕਿੱਡੇ ਵਡੇਰੇ ਕਿਤੇ ਬਿਠਾਤਾ ਤੇ ਉਹ ਬੰਦਾ ਅੱਜ ਗਦਾਰੀ ਕਰ ਗਿਆ ਆਮ ਆਦਮੀ ਪਾਰਟੀ ਦੇ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਆਰਨਾ ਵੀ ਆ ਤੇ ਕਿ ਜਦੋਂ ਪੁਰਾਣੇ 2013 ਵਾਲੇ 14 ਵਾਲੇ ਬੰਦੇ ਹਨਾ ਉਹਨਾਂ ਵਲੰਟੀਅਰਾਂ ਚਿਪਾਈਆਂ ਸੱਚੇ ਸਿਪਾਈਆਂ ਨੂੰ ਜਦੋਂ ਤੁਸੀਂ ਦਰਖਨਾਲ ਕਰਕੇ ਉਹਨਾਂ ਨੂੰ ਨੁਕਰੇ ਲਾ ਕੇ ਤੇ ਜਦੋਂ ਇਹੋ ਜਿਹੇ ਬਰਸਾਤੀ ਡੱਡੂਆਂ ਨੂੰ ਟਿਕਟਾਂ ਦੋਗੇ ਹਸ਼ਰੇ ਹੋਣਾ ਵਾ ਤੇ ਸਾਡੀ ਮਿਹਨਤਾਂ ਨੂੰ ਜਾਇਆ ਕਰਕੇ ਖੂਹ ਵਿੱਚ ਪਾ ਗਏ ਤੁਹਾਨੂੰ ਅੱਗੋ ਕਹਿ ਦਿੰਦੇ ਆ ਨੇਕੀ ਕਰ ਖੂਹ ਵਿੱਚ ਡਾਲ ਤੁਹਾਨੂੰ ਨੇਕੀਆ ਕਰਕੇ ਖੂਹ ਚ ਡਾ ਕੇ ਦੇ ਡਾਲ ਦੋ ਉਹ ਕਿਹੜੀ ਕਿਹੜਾ ਖੂਹ ਆ ਕਿ ਜੇ ਅੱਜ ਤੱਕ 12 13 ਸਾਲ ਹੋ ਗਏ ਉਹ ਖੂਨੀ ਪਰੰਦੇ ਆ ਮਿਨਾ ਮਿਨਾ ਕਰਦੇ ਮੂੰਹ ਨਹੀਂ ਵੇਖੇ ਬੱਚਿਆਂ ਦੇ ਮੂੰਹ ਨਹੀਂ ਵੇਖਿਆ ਆਦਿਆਂ ਦੇ ਸਾਰਾ ਕੁਝ ਝਾੜ ਲਿਆ ਤੇ ਤਹੀ ਟਿਕਟਾਂ ਦੇ ਚੱਲੋ ਨਵੇਂ ਨੂੰ ਬਰਤਾਤੀ ਡੰਡੂਆਂ ਨੂੰ ਕਿ ਪੁਰਾਣੇ ਬੰਦਿਆਂ ਵੱਲ ਝਾਤ ਮਾਰੋ ਪੁਰਾਣੇ ਬੰਦਿਆਂ ਤੇ ਭਰੋਸਾ ਕਰੋ ਜਿਹੜੇ ਢਾਡੀ ਰੀੜ ਦੀ ਹੱਡੀ ਆ ਢਾਡੀਆਂ ਤਾਕਤਾਂ ਨੇ ਢਾਡੀਆਂ ਸੱਜੀਆਂ ਬਾਹਾਂ ਨੇ ਜਿਨ੍ਹਾਂ ਦੇ ਲੱਖ ਈੜੀਆਂ ਆ ਜਾਣ ਲੱਖ ਮੋਦੀ ਈੜੀਆਂ ਭੇਜ ਦੇ ਮੈਂ ਕਹਿੰਦਾ ਇਹ ਦੇਸ਼ ਦੀ ਛੱਡੋ ਭਾਵੇਂ ਕਿਸੇ ਵੀ ਕੰਟਰੀ ਦੀ ਈੜੀਆਂ ਭੇਜ ਦਿਓ ਛੱਡਣਗੇ ਨਹੀਂ ਡੋਲਣਗੇ ਨਹੀਂ ਕਿਉਂਕਿ ਇਮਾਨਦਾਰ ਆ ਸੱਚੇ ਆ ਧਾਰੀ ਕੋਈ ਨਹੀਂ ਹਨੂ ਜਲੰਧਰ ਤੋਂ ਸੰਸਨ ਮੈਂਬਰ ਸੁਸ਼ੀਰ ਰਿੰਕੂ ਦੇ ਪਾਤ ਪਾਤੇ ਸ਼ਾਮਿਲ ਹੋਣ ਤੋਂ ਬਾਅਦ ਆਪ ਵਰਕਰਾਂ ਦਾ ਗੁੱਸਾ ਵੀ ਹੁਣ ਆਪਣੀ ਹੀ ਪਾਰਟੀ ਦੀ ਲੀਡਰਸ਼ਿਪ ਉੱਤੇ ਫੁੱਟਦਾ ਨਜ਼ਰ ਆ ਰਿਹਾ ਤਰੰਤ ਅਰੰਧੀ ਨਜਵਨ ਆ ਵਰਕਰ ਸ਼ੇਰ ਦਿਲ ਨੇ ਲਾਈਵ ਹੋ ਕੇ ਕਿਹਾ ਕਿ ਜਦੋਂ ਪੁਰਾਣੇ ਵਰਕਰਾਂ ਨੂੰ ਖੁੰਝੇ ਲਾ ਕੇ ਦਰਕਿਨਾਰ ਕਰੋਗੇ ਤਾਂ ਮਾਨ ਸਾਹਿਬ ਹੱਸ਼ਰ ਇਹੀ ਹੋਵੇਗਾ ਸ਼ਸ਼ੀਰ ਰਿੰਕੂ ਨੂੰ ਵੀ ਟਸਟਵਿੰਦਾ ਕੂੜਾ ਕਾਕੀ ਤਿੱਕੇ ਨਿਸ਼ਾਨੇ ਸੱਦੇ ਗਏ ਨੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿਉਂਕਿ ਭਾਵਕ ਭਾਵਕੇ ਇੰਨਕ ਹੋ ਗਏ ਕਿ ਅੱਜ ਸਾਢੇ 8:00 ਵਜੇ ਕਿ ਬੋਲਣਾ ਪੈ ਗਿਆ ਵੀਡੀਓ ਬਣਾਉਣੀ ਪੈਗੀ ਤੇ ਕਹਿੰਦੇ ਨਵੇਂ 9 ਦਿਨ ਪੁਰਾਣੇ 100 ਦਿਨ ਨਵੇਂ 9 ਦਿਨ ਪੁਰਾਣੇ 100 ਦਿਨ ਤੇ ਗੱਲ ਕਰਨ ਲੱਗਾ ਸ਼ਸ਼ੀਰ ਕੁਮਾਰ ਰਿੰਕੂ ਜੀ ਦੇ ਉਹ ਬੰਦਾ ਇੱਕ ਘਰ ਦੀ ਸੋਈ ਵਿੱਚ ਡਸਟਬਿਨ ਹੁੰਦਾ ਡਸਟਬਿਨ ਦੇ ਵਿੱਚ ਪਿਆ ਇੱਕ ਕਚਰਾ ਸੀ ਸ਼ਸ਼ੀ ਕੁਮਾਰ ਰਿੰਕੂ ਵੇਖੇ ਤੇ ਵੀਡੀਓ ਜ਼ਰੂਰ ਵੇਖੀ ਜਾਓ ਵਾਕੇ ਵੀ ਆਪਣੇ ਆਪ ਨੂੰ ਬੰਦਾ ਸਮਝਦਾ ਉਹ ਵੀਡੀਓ ਵੀਡੀਓ ਜ਼ਰੂਰ ਵੇਖੇ ਮੇਰੀ ਤੇ ਦਿਮਾਗ 'ਚ ਗੱਲ ਭਾਵੇ ਤੇ ਸੋਚੇ ਉਹ ਇੱਕ ਕਚਰਾ ਸੀ ਡਸਟਬਿਨ ਦਾ ਸੋਈ ਦੇ ਵਿੱਚ ਪਿਆ ਉਸ ਕਚਰੇ ਨੂੰ ਸ੍ਰੀ ਅਰਵਿੰਦ ਕੇਜਰੀਵਾਲ ਜੀ ਸ੍ਰੀ ਸੰਦੀਪ 파ਟਕ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਉਹ ਕਚਰੇ ਨੂੰ ਚੁੱਕਿਆ ਕੱਢਿਆ ਹੈ ਉਹਨੂੰ ਉਹਦਾ ਮੁੱਲ ਪਾਇਆ ਕਚਰੇ ਦਾ ਤੇ ਮੁੱਲ ਕੀ ਪਾਇਆ ਉਹਦਾ ਕਿ ਉਹਨਾਂ ਚੋਕੇ ਦੇਸ਼ ਦੀ ਮਹਾਨ ਪਾਰਲੀਮੈਂਟ ਵਿੱਚ ਜਿਤਾ ਕੇ ਭੇਜਿਆ ਤੇ ਪੰਜਾਬ ਦਾ ਜਿੰਨਾ ਵੀ ਵਲੰਟੀਅਰ ਆ ਸਾਰਾ ਚਲੰਦਰ ਭੇਜਤਾ ਕਿ ਰਾਤ ਦਿਨ ਇੱਕ ਕਰਤਾ ਕਈ ਐਸੇ ਵਲੰਟੀਅਰ ਜਿਨ੍ਹਾਂ ਆਪਦੇ 15 15 20 20 ਦਿਨ ਘਰ ਦਾ ਮੂੰਹ ਹੀ ਨਹੀਂ ਵੇਖਿਆ ਬੱਚਿਆਂ ਦਾ ਮੂੰਹ ਹੀ ਨਹੀਂ ਵੇਖਿਆ ਇੰਨੀ ਮਿਹਨਤ ਕੀਤੀ ਤੇ ਉਹਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਕੀ ਮਾੜਾ ਕੀਤਾ ਇੱਕ ਹਰਿਆ ਆਇਆ ਐਮਐਲਏ ਆਮ ਬੰਦੇ ਨੂੰ ਆਮ ਤਰਿਆ ਫਿਰਦਾ ਜਿਹੜਾ ਕਰੇ ਆਮ ਉਹਦੀ ਕੋਈ ਵੈਲਿਊ ਨਹੀਂ ਹਰਿਆ ਆਇਆ ਸੀਗਾ ਕੋਈ ਗਲੀ ਦਾ ਵੀ ਨਹੀਂ ਉਹਨੂੰ ਕੋਈ ਪੁੱਛਦਾ ਤੇ ਉਹਨੂੰ ਐਮਪੀ ਬਣਾ ਕੇ ਤੇ ਕਿੱਦਾਂ ਦੀ ਵਜਾ ਉਹਨੂੰ ਪਾਰਲੀਮੈਂਟ ਵਿੱਚ ਭੇਜਿਆ ਉਹਦੀ ਇੱਜ਼ਤ ਵਧਾਈ ਉਹਨੂੰ ਕਿੱਡੇ ਵਡੇਰੇ ਕਿਤੇ ਬਿਠਾਤਾ ਤੇ ਉਹ ਬੰਦਾ ਅੱਜ ਗਦਾਰੀ ਕਰ ਗਿਆ ਤੇ ਕਹਿੰਦਾ ਪਾਰਲੀ ਨੇ ਮੈਂ ਜਿਹੜੇ ਵਾਦੇ ਕੀਤੇ ਜਮਣੀ ਚੋਂ ਦੇ ਸਾਲ ਚ ਤੈਨਾਂ ਕੀ ਪਾਰਲੀ ਵਾਦੇ ਪੂਰੇ ਕਰਦੇ ਵੀ ਸਾਜ ਕੀ ਕਿੰਨਾ ਕੁ ਦੇ ਦੇਗੀ ਪਾਰਲੀ ਤੇ ਜਿੱਤਾ ਵੀ ਆ ਬਹੁਤ ਕੁਛ ਤੇ ਨੂੰ ਆਪੇ ਤੋਂ ਕਿੰਨਾ ਵੀ ਆ ਦੇਤਾ ਉਹ ਦੇਤਾ ਤੇ ਅੱਜ ਤੁਹਾਡੀ ਪਾਰਲੀ ਮਾੜਾ ਕਹਿੰਦਾ ਤੇ ਉੱਧਰ ਚਲ ਗਿਆ ਹੋ ਸਕਦਾ ਤੇਰਾ ਕਸੂਰ ਨਾ ਹੋਵੇ ਹੋ ਸਕਦਾ ਕਿਉਂਕਿ ਈਡੀ ਪੰਜਾਬ ਦੇ ਵਿੱਚ ਬੈਠੀ ਹੋਈ ਆ ਥਾਂ ਥਾਂ ਤੇ ਦਫ਼ਤਰ ਉਹਨਾਂ ਖੋਲੇ ਆ ਤੇ ਰਹਿੰਦਾ ਖੁਦਾ ਜਾਖੜ ਜਿਹੜਾ ਜਾਖੜ ਸਾਹਿਬ ਜੀ ਸੁਨੀਲ ਜਾਖੜ ਜੀ ਜਿਹੜੇ ਫੋਨ ਕਰਨਦਾ ਆ ਤੇ ਸਾਰੇ ਬੰਦਿਆਂ ਦੇ ਜਿਹੜੇ ਉਹ ਈਡੀ ਕੋ ਫੋਨ ਕਰਾਉਂਦੇ ਆ ਉਹਨੂੰ ਪਤਾ ਪੁਰਾਣਾ ਖਿਡਾਰੀ ਆ ਕਾਂਗਰਸੀ ਕਿਹੜੇ ਕਾਂਗਰਸੀ ਕੋਲ ਕੀ ਆ ਕਿਹੜੇ ਫਲਾਣੇ ਕੋਲ ਕੀ ਆ ਉਹ ਘੁੰਡੀਆਂ ਨਾਲ ਦੇ ਕੋਲ ਆ ਫੋਨ ਖੜਕਾਈ ਜਾਂਦੇ ਆ ਈਡੀ ਦਾ ਫੋਨ ਆਉਂਦਾ ਬੰਦਾ ਉਸੇ ਨੂੰ ਮੋਟ ਜਾਂਦਾ ਚਲੋ ਜੀ ਭਾਜਪਾ ਤੇ ਬਾਕੀ ਆ ਕਿ ਆਮ ਆਦਮੀ ਪਾਰਟੀ ਦੇ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਤਾਰਨਾ ਵੀ ਆ ਤੇ ਕਿ ਜਦੋਂ ਪੁਰਾਣੇ 2013 ਵਾਲੇ 14 ਵਾਲੇ ਬੰਦੇ ਹਣਾ ਉਹਨਾਂ ਵਲੰਟੀਅਰਾਂ ਸਿਪਾਹੀਆਂ ਸੱਚੇ ਸਿਪਾਹੀਆਂ ਨੂੰ ਜਦੋਂ ਤੁਸੀਂ ਦਰਕਨਾਰ ਕਰਕੇ ਉਹਨਾਂ ਨੂੰ ਨੁਕਰੇ ਲਾ ਕੇ ਤੇ ਜਦੋਂ ਇਹੋ ਜਿਹੇ ਬਰਸਾਤੀ ਡੱਡੂਆਂ ਨੂੰ ਟਿਕਟਾਂ ਦੋਗੇ ਹਸ਼ਰੇ ਹੋਣਾ ਵਾ ਨਤੀਜੇ ਇਹੋ ਨਿਕਲਨੇ ਆ ਤੇ ਭੁਗਤਨੇ ਪੈਣੇ ਆ ਤੁਸੀਂ ਤਾਂ ਭੁਗਤਨੇ ਢਾਡੇ ਨਾਲ ਅਸੀਂ ਭੁਗਤਨੇ ਆ ਕਿਉਂਕਿ ਸਾਡੀਆਂ ਮਿਹਨਤਾਂ ਅਸੀਂ ਮਿਹਨਤਾਂ ਕੀਤੀਆਂ ਵਾ ਤੇ ਸਾਡੀ ਮਿਹਨਤਾਂ ਨੂੰ ਜਾਇਆ ਕਰਕੇ ਖੂਹ ਵਿੱਚ ਪਾ ਗਏ ਸਾਨੂੰ ਅਗੋ ਕਹ ਦਿੰਦੇ ਆ ਨੇਕੀ ਕਰ ਖੂਹ ਵਿੱਚ ਡਾਲ ਸਾਨੂੰ ਨੇਕੀਆਂ ਕਰਕੇ ਖੂਹ ਚ ਡਾ ਕੇ ਡਾਲ ਦੋ ਉਹ ਕਿਹੜੀ ਕਿਹੜਾ ਖੂਹ ਆ ਜਿਹੜਾ ਅੱਜ ਤੱਕ 12 13 ਸਾਲ ਹੋ ਗਿਆ ਉਹ ਖੂਹ ਨਹੀਂ ਭਰਨਦਿਆ ਕਿ ਉਦੋਂ ਖੂਹ ਭਰਨਾ ਜਦੋਂ ਸਾਡੇ ਗੋੜਿਆਂ ਪਾਣੀ ਮੁੱਕ ਗਿਆ ਤੇ ਗੋੜਿਆਂ ਪਾਣੀ ਪੋ ਗਿਆ ਖੁੰਡੀ ਫੜ ਲਈ ਤੇ ਫਿਰ ਕਹੋਗੇ ਵੀ ਆਏ ਹਾਂਜੀ ਵੀ ਵਲੰਟੀਅਰ ਸਾਥੀ ਐਮਐਲਏ ਬੰਨਾ ਉਦੋਂ ਪਤਾ ਵੀ ਇਹ ਪ੍ਰਚਾਰ ਕਰਨ ਜੋ ਕਹਿੰਦੇ ਉੱਠਣ ਜੋਗਾ ਹੀ ਨਹੀਂ ਆ ਉਹ ਨੇਕੀ ਕਰ ਖੂਹ ਮੇ ਡਾਲੋ ਨੇਕੀ ਉਹ ਖੂਹ ਕਦੋਂ ਭਰੂਗਾ ਉਦਾਂ ਨਹੀਂ ਪਤਾ ਇਹਨਾਂ ਵਾਰੀ ਖੂਹ ਭਰ ਜਾਂਦਾ ਨਵੇਂ ਵਾਲੀ ਖੂਹ ਪਰ ਭਰ ਜਾਂਦਾ ਹਾਜਰੀ ਖੂਹ ਨਹੀਂ ਭਰਦਾ ਤੇ ਮੈਂ ਤੇ ਜੇ ਸਮਝ ਲਓਗੇ ਭਾ ਚਾਹ ਭਾਵਕ ਆ ਜਾਂ ਜਜ਼ਬਾਤੀ ਹੋ ਗਏ ਇਹ ਬੋਲ ਚਰੇ ਬੋਲਨਦਾ ਕਿ ਦੁੱਖ ਬਹੁਤ ਅੱਗਾ ਜ ਬਹੁਤ ਜ਼ਿਆਦਾ ਤੇ ਜਿਹੜਾ ਮੈਂ ਬੋਲ ਰਿਹਾ ਵਾਂ ਕਹਿ ਦਿੰਦੀ ਮੈਨੂੰ ਕਿ ਜੀ ਮੇਰੀ ਪਾਰਟੀ ਵੀ ਸਾਰੇ ਕਹਿੰਦੇ ਆ ਸੱਜਣ ਮਿੱਤਰ ਵੀ ਕਹਿੰਦੇ ਆ ਲੀਡਰ ਵੀ ਮੇਰੇ ਕਹਿੰਦੇ ਕਿ ਤੋ ਭਾਵਕ ਹੋਈ ਨਾ ਜਜ਼ਬਾਤੀ ਹੋਈ ਨਾ ਜੋਸ਼ ਵਿੱਚ ਬੋਲ ਜਾਣਾ ਇਹ ਜੋਸ਼ ਦਾ ਕਮਾਲ ਸੀਗਾ ਇਹ ਜਜ਼ਬਾਤੀ ਹਾਂ ਤੇ ਜਿਹੜਾ ਐਨੇ ਥੋੜੇ ਸਮੇਂ ਦੇ ਵਿੱਚ ਸਰਕਾਰ ਬਣਾ ਕੇ ਵਿਖਾਤੀ ਆ ਦੋਵਾਂ ਸੂਬਿਆਂ 'ਚ ਇਹ ਜਜ਼ਬਾਤਪਨ ਜਜ਼ਬਾਤ ਸੀਗੇ ਤੇ ਬਣਾਤੀ ਆ ਐਦਾਂ ਨਹੀਂ ਬਣ ਜਾਂਦੀ ਮੀ ਨਾ ਮੀਨਾ ਕਰਦੇ ਮੂੰਹ ਨਹੀਂ ਵੇਖੇ ਬੱਚਿਆਂ ਦੇ ਮੂੰਹ ਨਹੀਂ ਵੇਖਿਆ ਆਦਿਆਂ ਦੇ ਸਾਰਾ ਕੁਝ ਝਾੜ ਲਿਆ ਤੇ ਤਹੀ ਟਿਕਟਾਂ ਦੇ ਚੱਲੋ ਨਵੇਂ ਨੂੰ ਬਰਤਾਤੀ ਡੰਡੂਆਂ ਨੂੰ ਤੇ ਮੇਰੀ ਆਪ ਸੁਪਰੀਮੋ ਸ੍ਰੀ ਰਵਿੰਦ ਕੇਜਰੀਵਾਲ ਜੀ ਸਾਡੇ ਢਾਂਚਾ ਚਾਰਜ ਸ੍ਰੀ ਸੰਦੀਪ ਪਾਠਕ ਜੀ ਤੇ ਮੁੱਖ ਮੰਤਰੀ ਪੰਜਾਬ ਡ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ ਕਿ ਪੁਰਾਣੇ ਬੰਦਿਆਂ ਵੱਲ ਝਾਤ ਮਾਰੋ ਪੁਰਾਣੇ ਬੰਦਿਆਂ ਤੇ ਭਰੋਸਾ ਕਰੋ ਜਿਹੜਾ ਡੀ ਡੀ ਦੀ ਹੱਡੀ ਆ ਢਾਡੀਆਂ ਤਾਕਤਾਂ ਨੇ ਢਾਡੀਆਂ ਸੱਜੀਆਂ ਬਾਹਾਂ ਨੇ ਜਿਨ੍ਹਾਂ ਦੇ ਲੱਖ ਈੜੀਆਂ ਆ ਜਾਣ ਲੱਖ ਮੋਦੀ ਈੜੀਆਂ ਭੇਜ ਦੇ ਮੈਂ ਕਹਿੰਦਾ ਇਹ ਦੇਸ਼ ਦੀ ਛੱਡੋ ਭਾਵੇਂ ਕਿਸੇ ਵੀ ਕੰਟਰੀ ਦੀ ਈੜੀਆਂ ਭੇਜ ਦੋ ਛੱਡਣਗੇ ਨਹੀਂ ਡੋਲਣਗੇ ਨਹੀਂ ਕਿਉਂਕਿ ਇਮਾਨਦਾਰ ਆ ਸੱਚੇ ਆ ਦਾਰੀ ਕੋਈ ਨਹੀਂ ਹਨੂ ਤੇ ਜਿਨ੍ਹਾਂ ਲੁੱਟਿਆ ਫਿਰ ਉਹਨਾਂ ਦੇ ਈੜੀਆਂ ਜਾਣੀਆਂ ਤੇ ਈੜੀਆਂ ਦਾ BJP ਦਾ ਪੱਲਾ ਫੜਨਾ ਬਹੁਤ ਔਖਾ ਸੀਐਮ ਸਾਹਿਬ ਹੋ ਸਕਿਆ ਤੇ ਮੇਰੀ ਵੀਡੀਓ ਮੇਰਾ ਮੈਸੇਜ ਜ਼ਰੂਰ ਵੇਖਿਓ ਬੇਨਤੀ ਆ ਕਿ ਇਹਨਾਂ ਬਰਸਾਤੀ ਡੱਡੂਆਂ ਤੋਂ ਵਜੋ ਤੇ ਪੁਰਾਣੇ ਬੰਦੇ ਪੁਰਾਣੇ ਸਾਥੀਆਂ ਦੀ ਕਦਰ ਕਰੋ ਜੇ 24 ਲੱਖਾਂ ਜਤਰੀਆਂ ਦੇ ਜੇ 27 ਲੱਖਾਂ ਜਤਰੀਆਂ ਜੇ 50 ਸਾਲ ਲਗਾਤਾਰ ਸੇਵਾ ਕਰਨੀ ਹੈ ਪੰਜਾਬ ਤੇ ਪੁਰਾਣੇ ਬੰਦਿਆਂ ਤੇ ਉਧਰ ਧਿਆਨ ਦਿਓ ਉਹਨਾਂ ਤੇ ਭਰੋਸਾ ਕਰੋ ਇਹ ਬਰਸਾਤੀ ਡੱਡੂਆਂ ਦੇ ਨਹੀਂ ਅਜੇ ਪਤਾ ਨਹੀਂ ਅਜੇ ਗਾਂਹ ਪਤਾ ਨਹੀਂ ਕੀ ਹੁਣ ਆਈ ਈਡੀ ਬੈਠੀ ਆਈ ਤੇ ਕੱਲ ਦਾ ਪਟਾਕੇ ਪੈਂਦੇ ਕਿਦਾ ਕਿੰਨੇ ਕੇ ਪਾਣੇ ਆ ਜਿਹੜੀ ਈਡੀ ਪੰਜਾਬ 'ਚ ਬੈ ਗਈ ਆ ਕੀ ਕੁਛ ਹੋਣਾ ਵਾ ਅਕਾਂਗਰ ਚੋ ਆ ਗਿਆ ਦੇ ਦੋ ਟਿਕਟ ਅਕਾਲੀਆ ਜੋ ਆ ਗਿਆ ਦੇ ਦੋ ਟਿਕਟ ਬੀਜੇਪੀ ਜੋ ਆ ਗਿਆ ਦੇ ਦੋ ਟਿਕਟ ਫਲਾਨੀ ਜੋ ਆ ਗਿਆ ਦੇ ਦੋ ਟਿਕਟ ਤੇ ਜਿਹੜੇ ਮਗਰ ਉਹ ਜਿਨ੍ਹਾਂ ਨੇ ਆਪਦੀ ਜਵਾਨੀ ਉਹ ਜਿਹੜੇ ਧੋਲੇ ਆਉਣੇ ਸ਼ੁਰੂ ਹੋ ਗਿਓ ਜਿਨ੍ਹਾਂ ਜਵਾਨੀ ਗਲਤੀ ਉਹ ਉਹ ਕਿੱਥੇ ਜਾਣਗੇ ਉਹਨਾਂ ਨੂੰ ਕੋਈ ਸੁਪਨਿਆਂ ਸਿਜਾਇਆ ਉਹਨਾਂ ਨੇ ਪੰਜਾਬ ਦੀ ਸੇਵਾ ਕਰਨੀ ਉਹਨੇ ਕੋਈ ਐਮਐਲਏ ਬਣਨਾ ਚਾਹੁੰਦੇ ਆ ਉਹ ਵੀ ਚੇਅਰਮੈਨ ਬਣਨਾ ਚਾਹੁੰਦੇ ਆ ਪੁਰਾਣੇ ਪਰੰਤਿਆਂ ਤੇ ਭਰੋਸਾ ਕਰੋ ਸੀਐਮ ਸਾਹਿਬ ਇਹਨਾਂ ਨੇ ਇਹ ਬਰਸਾਤੀ ਡੱਡੂਆਂ ਨੇ ਆਪਣੇ ਕੰਮ ਨਹੀਂ ਹੋਣਾ ਇਹਨਾਂ ਬਰਸਾਤਾ ਜੀ ਬਾਹਰ ਨਿਕਲਣਾ ਵਾ ਬੋਟਾ ਲਾਇਆ ਵਾ ਪਾਲਿਆ ਵਾ 12-13 ਸਾਲ ਹੋ ਗਏ ਆ ਆਮਾ ਦੀ ਬਾਹਲੀ ਦਾ ਇੱਕ ਬੋਟਾ ਸੀ ਇੱਕ ਮਾਨਦਾਰੀ ਦੀ ਇੱਕ ਵੱਖਰੀ ਸੋਚ ਕੇਜਰੀਵਾਲ ਜੀ ਦੀ ਸੋਚ ਤੇ ਪਹਿਰਾ ਦਿੱਤਾ ਮਾਨਸਾਬ ਆਵਜੀ ਦੀ ਸੋਚ ਤੇ ਪਹਿਰਾ ਦਿੱਤਾ ਬੋਟਾ ਲਾਇਆ ਪਾਲਿਆ ਜਵਾਨ ਕੀਤਾ ਤੇ ਜਦੋਂ ਫਲ ਖਾਣ ਦੀ ਵਾਰੀ ਆਈ ਉਹਨਾਂ ਕਾਂਗਰਸੀ ਗਾਲੀ ਆ ਗਏ ਉਦੋਂ ਬਰਸਾਤੀ ਡੱਡੂ ਆ ਗਏ ਬੋਟਾ ਲਾਵੇ ਕੋਈ ਪਾਲੇ ਕੋਈ ਪਾਲਿਆ ਕਿਦਾਂ ਖੂਨ ਪਸੀਨੇ ਨਾਲੋ ਕੀ ਆਮਦਮੀ ਪਾਰਟੀ ਦੇ ਇੱਕ ਇੱਕ ਸੰਸਦ ਮੈਂਬਰ ਸ਼ਸ਼ੀ ਰਿੰਕੂ ਦੇ ਵੱਲੋਂ ਭਾਜਪਾ ਦਾ ਪੱਲਾ ਫੜ ਲਿਆ ਗਿਆ ਇਸ ਤੋਂ ਬਾਅਦ ਵਿਰੋਧੀ ਪਾਰਟੀਆਂ ਮੁੱਖ ਮੰਤਰੀ ਮਾਨ ਨੂੰ ਲੰਮੇ ਹੱਥੀ ਲੈ ਰਹੀਆਂ ਨੇ ਉੱਥੇ ਹੀ ਹੁਣ ਵਿਧਾਇਕ ਕੁਮਾਰ ਵਿਜੇ ਪ੍ਰਤਾਪ ਤੋਂ ਬਾਅਦ ਲੰਮੇ ਸਮੇਂ ਤੋਂ ਪਾਰਟੀ ਨਾਲ ਜੁੜੇ ਆਪ ਵਰਕਰ ਸ਼ੇਰਦਿਲ ਦੇ ਵੱਲੋਂ ਭਗਵੰਤ ਮਾਨ ਨੂੰ ਪੁਰਾਣੇ ਵਰਕਰਾਂ ਦੀ ਕਦਰ ਕਰਨ ਦੀ ਨਸੀহত ਦਿੱਤੀ ਗਈ ਹੈ ਬੇ ਰਿਪੋਰਟ ਪੰਜਾਬੀ ਲੋਕ ਚੈਨਲ